ਤੇ ਲਓ ਜੀ, ਹੁਣ ਆਪਣਾ ਦੂਜਾ ਚੈਲੰਜ ਅੱਜ ਆਪਾਂ ਲੈ ਕੇ ਆਏ ਹਾਂ ਜੀ। ਚੈਲੰਜ ਦੇ ਨਾਲ ਇਹ ਅੱਜ ਵੀ ਇਹ ਵੀ ਲੁਧਿਆਣੇ 'ਚ ਹੀ ਹੈ ਤੇ ਆਪਾਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮੈਮ, ਕੀ ਨਾਂ ਤੁਹਾਡਾ?
ਕਿਰਨਦੀਪ।
ਕਿਰਨਦੀਪ। ਕਿਰਨਦੀਪ, ਕਿਵੇਂ ਲੱਗ ਰਿਹਾ ਵੀ ਅੱਜ ਤੁਹਾਡਾ ਫੂਡ ਚੈਲੰਜ ਤੁਸੀਂ ਕਰ ਰਹੇ ਹੋ?
ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ?
ਹਾਂਜੀ।
ਖਾ ਲੋਗੇ?
ਹਾਂਜੀ।
ਚਲੋ, ਤਾਂ ਹਾਂਜੀ ਮੈਮ, ਤੁਹਾਡਾ ਨਾਮ?
ਕੇਦੀਪ ਕੌਰ।
ਕੇਦੀਪ। ਕੇਦੀਪ, ਕਿਵੇਂ ਲੱਗ ਰਿਹਾ ਚੈਲੰਜ ਅੱਜ? ਚੱਕ ਦੋਗੇ ਫੱਟੇ?
ਹਾਂਜੀ।
ਓਕੇ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਸਰਬਜੀਤ ਕੌਰ।
ਸਰਬਜੀਤ ਕੌਰ। ਓਕੇ, ਤੇ ਮੈਮ ਕਿਵੇਂ ਨਿਊਡਲ ਚੱਕ ਲਓਗੇ?
ਨਹੀਂ, ਦੇਖੂੰਗੀ ਮੈਂ।
ਅੱਛਾ ਅੱਛਾ, ਤੇ ਅਹ, ਕੀ ਗੱਲ ਵੀ ਅਹ, ਲੱਗ ਨਹੀਂ ਰਿਹਾ ਵੀ ਪੂਰੇ ਖਾ ਲਓਗੇ ਕਿ ਨਹੀਂ? ਆ ਦੇਖੋ ਜੀ, ਇਹਨਾਂ ਦਾ ਚੈਲੰਜ ਇਹ ਆ ਜੀ, ਇਹਨਾਂ ਨੇ ਖਾਣੇ ਆ ਇੱਕ ਇੱਕ ਪਲੇਟ ਨਿਊਡਲ। ਜਿਹੜੀ ਤਿੰਨਾਂ ਚੋਂ ਬੀਬੀ ਪਹਿਲਾਂ ਖਾ ਗਈ ਉਹ ਜਿੱਤ ਗਈ ਤੇ ਲੈ ਗਈ ਹਜ਼ਾਰ ਰੁਪਈਆ। ਤੇ ਅੱਛਾ, ਪਹਿਲਾਂ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਘਰ ਬੈਠਿਆਂ ਨੂੰ ਪੈਸੇ ਕਮਾਉਣ ਦਾ ਮੌਕਾ ਮਿਲ ਰਿਹਾ, ਕਿਵੇਂ ਲੱਗ ਰਿਹਾ? ਪਹਿਲਾਂ ਤਾਂ ਦੱਸੋ ਤੁਸੀਂ।
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ?
ਹਾਂਜੀ।
ਅੱਛਾ, ਜਿਹੜਾ ਤੁਹਾਡੇ ਤਿੰਨਾਂ ਚੋਂ ਜਿੱਤੂਗਾ ਉਹ ਹਜ਼ਾਰ ਰੁਪਏ ਦਾ ਕਰੂਗਾ ਕੀ? ਸੂਟ ਲੈ ਕੇ ਆਊਗਾ, ਕੀ ਲੈ ਕੇ ਆਉਣਗੇ?
ਹਾਲੇ ਦੇਖਾਂਗੇ, ਜਦੋਂ ਜਿੱਤਾਂਗੇ ਉਦੋਂ ਦੇਖਾਂਗੇ।
ਤੇ ਸੋ ਹੁਣ ਆਪਾਂ ਲੇਟ ਨਹੀਂ ਕਰਦੇ। ਅੱਛਾ, ਅੱਜ ਇੱਕ ਮੈਂ ਚੈਲੰਜ ਤੁਹਾਨੂੰ ਹੋਰ ਦੇਣਾ ਚਾਹੁੰਦਾ ਹਾਂ। ਚੈਲੰਜ ਇਹ ਆ ਵੀ ਜੇਕਰ ਤੁਸੀਂ ਨਿਊਡਲ ਚੈਲੰਜ ਦੋ ਆਪਣਾ ਸੌਰੀ ਚਮਚ ਤੋਂ ਬਿਨਾਂ ਖਾਂ ਖਾਂਦੇ ਹੋ, ਫੋਕ ਤੋਂ ਬਿਨਾਂ ਖਾਂਦੇ ਹੋ, ਤੇ ਜਿਹੜਾ ਹਜ਼ਾਰ ਦਾ ਚੈਲੰਜ ਆ ਉਹ ਬਾਰਾਂ ਸੌ ਦਾ ਹੋ ਜਾਏਗਾ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਬਿਨਾਂ ਚਮਚ ਤੋਂ, ਤੁਹਾਨੂੰ ਤੁਹਾਡੇ ਚਮਚ ਅਸੀਂ ਤੁਹਾਡੇ ਕੋਲ ਲੈ ਲੈਣੇ ਆ ਤੇ ਹੁਣ ਤੁਸੀਂ ਖਾਣੇ ਆ ਆਪਣੇ ਹੱਥ ਦੇ ਨਾਲ ਨਿਊਡਲਸ। ਠੀਕ ਹੈ ਜੀ। ਤੇ ਸੋ ਹੁਣ ਆਪਾਂ ਚੈਲੰਜ ਸਟਾਰਟ ਕਰਦੇ ਹਾਂ। ਅੱਛਾ, ਸੌਸ ਐਡ ਕਰਨੀ ਤੁਸੀਂ ਪਹਿਲਾਂ ਕਰ ਸਕਦੇ ਹੋ ਜੀ, ਪਰ ਤੁਹਾਡਾ ਚੈਲੰਜ ਤੁਹਾਡਾ ਚੈਲੰਜ ਖਤਮ ਕਿੱਥੇ ਹੋਣਾ? ਤੁਹਾਡਾ ਚੈਲੰਜ ਉੱਥੇ ਖਤਮ ਹੋਣਾ, ਤੁਹਾਡੇ ਮੂੰਹ ਦੇ ਵਿੱਚੋਂ ਵੀ ਤੁਹਾਡੇ ਨੂਡਲਸ ਪੂਰੇ ਖਤਮ ਹੋਣੇ ਚਾਹੀਦੇ ਨੇ। ਤੁਹਾਡੇ ਤਿੰਨਾਂ ਦੇ ਕੋਲੋਂ ਨਹੀਂ ਕੋਈ ਜਿੱਤਿਆ ਗਿਆ ਤੇ ਜਿਹੜੇ ਇਹ ਜਿਹੜੇ ਤੁਹਾਡੇ ਪੈਸੇ ਹੋਣਗੇ ਇਹ ਅਗਲੇ ਰਾਊਂਡ 'ਚ ਟ੍ਰਾਂਸਫਰ ਹੋ ਜਾਣਗੇ। ਅਗਲੇ ਕਿਸੇ ਟਾਸਕ ਦੇ ਵਿੱਚ ਉਹ ਜਿਹੜਾ ਜਿਹਦਾ ਵੀ ਚੈਲੰਜ ਹੋਊਗਾ ਚ ਬਾਰਾਂ ਸੌ ਰੁਪਈਆ ਐਡ ਹੋ ਜਾਊਗਾ। ਠੀਕ ਹੈ ਜੀ। ਤੇ ਸੋ ਹੁਣ ਆਪਾਂ ਕਰਦੇ ਹਾਂ ਸਟਾਰਟ। ਰੈਡੀ?
ਰੈਡੀ।
ਨਿਊਡਲ ਵਗੈਰਾ ਸੌਸ ਵਗੈਰਾ ਪਾਉਣੀ ਤਾਂ ਹੁਣੇ ਐਡ ਕਰ ਲਓ ਭਾਈ।
ਕਰਨੀ ਕਰਨੀ।
ਤੇ ਚਲੋ ਫਿਰ, ਠੀਕ ਹੈ ਜੀ। Ready, three two one start. ਲਓ ਜੀ, ਸਟਾਰਟਿੰਗ ਤਾਂ ਲਗਭਗ ਕਾਫੀ ਸਲੋ ਹੋ ਰਹੀ ਆ। ਆ ਗਵਲੀ ਕੁੜੀ ਵਾਹਵਾ ਤੇਜ਼ ਖਾ ਰਹੀ ਹੈ ਬਈ। ਹਾਂਜੀ ਬੇਬੀ, ਕਾਫੀ ਸਲੋ ਚੱਲ ਰਹੇ ਹੋ ਤੁਸੀਂ। ਇਨਫ। ਲਓ ਜੀ, ਇੱਕ ਕੁੜੀ ਨੇ ਤਾਂ ਚੈਲੰਜ ਆਪਣਾ ਕੁਇਟ ਕਰਤਾ ਵਿੱਚ ਹੀ। ਲਓ ਜੀ, ਸ਼ੁਰੂਆਤ ਦੇ ਵਿੱਚ ਹੀ ਸਾਡਾ ਇੱਕ ਇੱਕ ਪਾਰਟਿਸਪੈਂਟ ਜਿਹੜਾ ਸੀਗਾ ਵਿਚਾਰਾ ਉਹ ਆਊਟ ਹੋ ਚੁੱਕਿਆ ਆ।
ਬਿਲਕੁਲ। ਤੇ ਦੇਖੋ ਜੀ, ਇਹ ਚੈਲੰਜ ਵਾਕਈ ਇਹ ਗੱਲ ਹੈਗੀ ਆ ਵੀ ਬਾਈ ਨੇ ਮੈਨੂੰ ਹੁਣ ਇਹ ਕੰਨ 'ਚ ਗੱਲ ਕਹੀ ਆ ਵੀ ਚੈਲੰਜ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ, ਕਿਉਂਕਿ ਪੈਸੇ ਕਮਾਉਣੇ ਹੀ ਸੌਖੇ ਨਹੀਂ ਹੁੰਦੇ ਹੈਗੇ, ਕਿਉਂਕਿ ਜਿੰਨੇ ਪਤਾ ਲੱਗਦਾ ਮਿਹਨਤ ਕਿੰਨੀ ਆਈ ਤਾਂ ਸਿਰਫ ਤੁਹਾਨੂੰ ਖਾਣ ਦਿੱਤੇ ਆ ਵੀ ਪੈ ਖਾਓ ਤੇ ਪੈਸੇ ਕਮਾਓ, ਪਰ ਖਾਣਾ ਵਾਕਈ ਬਾਈ ਬਹੁਤ ਔਖਾ ਆ, ਖਾਣਾ ਵੀ ਬਹੁਤ ਔਖਾ ਆ।
ਔਖਾ।
ਬਾਈ ਕਿੰਨੇ ਮਿੰਟ ਦੇ ਵਿੱਚ, ਕਿੰਨੇ ਮਿੰਟ 'ਚ ਬਾਈ ਖਾ ਜਾਣਗੀਆਂ?
ਇਹ ਹਿਸਾਬ ਨਾਲ ਲਾਉਣਗੇ ਅੱਧਾ ਅੱਧਾ ਪੌਣਾ ਘੰਟਾ।
ਸਹੀ ਗੱਲ ਆ। ਵੈਸੇ ਵਿਆਹਾਂ ਦੇ ਵਿੱਚ ਤਾਂ ਬੀਬੀਆਂ ਐਨ ਦਵਾ ਦਵ ਦਸ ਦਸ ਪਲੇਟਾਂ ਖਾ ਜਾਂਦੀਆਂ ਇਕੱਠੀਆਂ ਚੱਕ ਚੱਕ ਕੇ। ਲਓ ਜੀ, ਮੁਕਾਬਲਾ ਰਹਿ ਗਿਆ ਉਹਨਾਂ ਦੋ ਬੀਬੀਆਂ ਦੇ ਵਿੱਚ। ਇੱਕ ਦਾ ਨਾਂ ਹੈਗਾ ਕੇਦੀਪ
ਜੈਦੀਪ ਕੌਰ ਔਰ ਸ- ਸਰਬੀ
ਤੇ ਦੂਜੀ ਨਾਲ ਹੈਗੀ ਆ ਸਰਬੀ, ਸਰਬਜੀਤ ਕੌਰ। ਦੇਖਦੇ ਆ ਹੁਣ ਕਿਹੜਾ ਮੁਕਾਬਲਾ ਜਿੱਤਦੀ ਆ ਭਾਈ। ਇਹ ਮੈਨੂੰ ਨਹੀਂ ਲੱਗਦਾ ਵੀ ਆਹ ਮੁਕਾਬਲਾ ਕੋਈ ਜਿੱਤੂਗਾ।
ਤੇ ਮੈਨੂੰ ਲੱਗਦਾ ਦੋਨੇ ਕੁਇਟ ਕਰ ਜਾਣਗੇ ਬਾਅਦ ਚ।
ਇਹ ਮੈਨੂੰ ਵਾਕਈ ਲੱਗ ਰਿਹਾ ਵੀ ਇਹ ਦੋਨੇ ਕੁਇਟ ਕਰ ਰਹੀਆਂ ਭਾਈ।
ਠੀਕ ਆ ਜੀ, ਇੱਕ ਥਾਂ ਇਕੱਠੀ ਕਰ ਲਈ।
ਚਲੋ ਵੀ ਮੁਕਾਬਲਾ ਸੀ ਤਿੰਨਾਂ ਦੇ ਵਿੱਚ ਤੇ ਰਹਿ ਗਿਆ ਦੋ ਦੇ ਵਿੱਚ। ਹੁਣ ਦੋ ਦੇ ਵਿੱਚੋਂ ਦੇਖਦੇ ਆ ਪਹਿਲਾ ਮੁਕਾਬਲਾ ਪਹਿਲੇ 'ਚ ਕਿੱਥੇ ਰਹਿ ਜਾਂਦਾ।
ਅੱਛਾ, ਜਿਹੜਾ ਇੱਕ ਕੁਇਟ ਕਰ ਗਿਆ ਮਤਲਬ ਦੂਜਾ ਬੰਦਾ ਵਿਨਰ ਕਿ ਉਹ ਪੂਰਾ ਉਹ ਵੀ ਚੈਲੰਜ ਪੂਰਾ ਕਰੂਗਾ?
ਨਹੀਂ, ਚੈਲੰਜ ਪੂਰਾ ਕਰੂਗਾ ਭਾਜੀ,
ਖਤਮ ਕਰੂਗਾ, ਖਤਮ ਕਰਕੇ ਹੀ ਪੂਰਾ ਹੋਣਾ ਨਾ ਇਹ।
ਖਤਮ ਕਰਕੇ।
ਇਹ ਨਹੀਂ ਹੈਗਾ ਕਿ ਜੇ ਇਹ ਵੀ ਇੱਕ ਬੰਦਾ ਕੁਆਇਟ ਕਰ ਗਿਆ ਤਾਂ ਜਿਹੜਾ ਮਗਰ ਰਹਿ ਗਿਆ ਜਿੱਤ ਜਾਊਗਾ, ਨਹੀਂ, ਪੂਰੀ ਦੀ ਪੂਰੀ ਪਲੇਟ ਖਾਣੀ ਪੈਣੀ ਆ।
ਹਾਂ, ਇਹ 'ਚ ਇਹ 'ਚ ਹਾਂ, ਇਹ ਪਲੇਟ ਪੂਰੀ ਖਾਣੀ ਪੈਣੀ, ਪਰ ਇਹ 'ਚ ਇੱਕ ਚੀਜ਼ ਆਪਾਂ ਕਰ ਸਕਦੇ ਹਾਂ। ਚਲ ਇਹਨਾਂ ਨੂੰ ਆਪਾਂ ਨਾ ਇੱਕ ਦੇ ਦਿੰਦੇ ਹਾਂ ਪਹਿਲਾਂ ਆਪਣਾ ਦੂਜਾ ਚੈਲੰਜ ਆ।
ਮਤਲਬ
ਇਹਦੇ ਵਿੱਚ ਜਿਹੜਾ ਬੰਦਾ ਕੁਇਟ ਕਰ ਗਿਆ, ਜੇ ਮੰਨ ਲਓ ਉਹਨਾਂ 'ਚ ਦੋ ਚੋਂ ਇੱਕ ਕੁਇਟ ਕਰ ਗਿਆ ਤੇ ਜਿਹੜਾ ਦੂਜਾ ਬੰਦਾ ਜਿਹੜਾ ਕੰਟੀਨਿਊ ਖਾ ਰਿਹਾ ਆ, ਉਹ ਬੰਦਾ ਪੰਜ ਸੌ ਰੁਪਏ ਜਿੱਤ ਗਿਆ ਭਾਜੀ, ਚਾਹੇ ਉਹ ਪਲੇਟ ਫਿਨਿਸ਼ ਕਰੇ ਚਾਹੇ ਨਾ ਕਰੇ, ਉਹਨੂੰ ਅਸੀਂ ਆਪਣੇ ਵੱਲੋਂ ਪੰਜ
ਚਲੋ ਠੀਕ ਨਾ ਕਰੇ, ਸਹੀ ਹੈ।
ਨਹੀਂ ਸਰ, ਜੇ ਪਲੇਟ ਫਿਨਿਸ਼ ਕਰੂਗਾ ਫਿਰ ਵਿਨਰ ਤਾਂ ਹੋਏਗਾ ਹੀ ਉਹ।
ਸੌ ਦੇ ਦੇਣਾ। ਜੇ ਪਲੇਟ ਫਿਨਿਸ਼ ਕਰ ਗਿਆ ਤੇ ਜਿੱਤ ਗਿਆ, ਉਹਨੂੰ ਬਾਰਾਂ ਸੌ ਮਿਲੂਗਾ। ਜੇ ਪਲੇਟ ਫਿਨਿਸ਼ ਉਹਨੇ ਨਾ ਕੀਤੀ ਫਿਰ ਵੀ ਪੰਜ ਸੌ ਰੁਪਏ ਲੈ ਜਾਊ।
ਠੀਕ ਹੈ, ਓਕੇ।
ਹੁਣ ਦੇਖਦੇ ਆ ਵੀ ਦੋਨਾਂ 'ਚ ਕੁਇਟ ਕੌਣ ਕਰਦਾ। ਮੈਨੂੰ ਲੱਗਦਾ ਵੀ ਹੁਣ ਵਾਲੇ ਇੱਕ ਅੱਧੇ ਮਿੰਟ ਦੇ ਵਿੱਚ ਇੱਕ ਅੱਧਾ ਬੰਦਾ ਕੁਇਟ ਹੋਣ ਵਾਲਾ, ਪੱਕੀ ਗੱਲ ਹੈ।
ਹੂੰ, ਪੱਕਾ ਹੀ। ਇੱਧਰ ਮੈਂ ਵੀ ਮਾਰਨਾ ਲੱਗਦਾ ਪਿਆ।
ਤੇ ਲੱਗਦਾ ਵੀ ਬੀਬੀ, ਹਾਂਜੀ ਸਰਬਜੀਤ ਕੌਰ ਬੀਬੀ, ਕਿਵੇਂ ਉਹ ਕੰਟੀਨਿਊ ਕਰ ਰਹੇ ਹੋ?
Fast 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 fast.
ਇਹ ਵੀ ਤਕਨੀਕ ਹੁੰਦੀ ਹੈ ਖਾਣ ਦੀ,
ਹਾਂ
ਬਜ਼ੁਰਗਾਂ ਨੂੰ ਜ਼ਿਆਦਾ ਪਤਾ ਹੁੰਦਾ।
ਪਾਣੀ, ਕੋਲਡ ਡਰਿੰਕ ਲਓ ਨਾਲ।
ਕੋਚ ਕੋਚ ਸਾਹਿਬ ਹੁਣੇ ਦੱਸ ਰਹੇ ਪਿੱਛੋਂ।
ਹਾਂ, ਪਿੱਛੇ ਕੋਚ ਸਾਹਿਬ ਦੱਸ ਰਹੇ ਵੀ ਗੋਲੇ ਬਣਾ ਬਣਾ ਸੁੱਟੋ।
ਮਾਸੀ, ਇਮੇਜਿਨੇਸ਼ਨ ਕਰੋ।
ਹਾਂਜੀ, ਕੁਇਟ।
ਕੁਇਟ ਕਰਤਾ ਇਹਨਾਂ ਨੇ ਵੀ।
ਲਓ ਜੀ, ਸਰਬਜੀਤ ਕੌਰ ਕਰ ਗਈ ਕੁਇਟ।
ਪੰਜ ਸੌ ਰੁਪਈਆ ਉਹਨਾਂ ਦਾ ਹਰਾ ਹੋ ਗਿਆ ਆ।
ਪੰਜ ਸੌ ਰੁਪਇਆ ਬੀਬੀ ਤੇਰਾ ਹਰਾ ਹੋ ਗਿਆ।
ਜੇ ਪਲੇਟ ਫਿਨਿਸ਼ ਕਰੋਗੇ ਤਾਂ ਫਿਰ
ਹੁਣ ਪੰਜ ਸੌ ਨੂੰ ਬਾਰਾਂ ਸੌ ਨੂੰ ਬਦਲਣਾ।
ਹੁਣ ਜੇ ਤੁਸੀਂ ਪਲੇਟ ਫਿਨਿਸ਼ ਕਰਦੀ ਤਾਂ ਰੁਪਈਆ ਬਾਰਾਂ ਸੌ, ਤੇ ਨਹੀਂ ਤਾਂ ਹੁਣ ਪੰਜ ਸੌ ਤਾਂ ਤੁਹਾਨੂੰ ਮਿਲ ਹੀ ਜਾਣਾ, ਠੀਕ ਹੈ? ਤੇ ਤੇ ਇੱਕ ਬੋਤਲ ਸਾਡੇ ਵੱਲੋਂ ਹੋਰ।
ਉਹ ਕੱਟ ਪੀ ਪਾਣੀ ਲੈ ਫੜੋ।
ਪੂਰੀ ਭਲਵਾਨ ਆ।
ਲੈ ਵੀ ਰਹਿ ਗਿਆ ਦੋ ਬਾਈਟ ਰਹਿ ਗਿਆ ਸਿਰਫ।
ਚਬਾਣਾ ਪੈਂਦਾ।
ਤਾਂ ਲਾਸਟ ਬਾਈਟ ਰਹਿ ਜਾਂਦੀ ਹੈ ਨਾ, ਤੇ ਉਹ ਬਹੁਤ ਔਖੀਆਂ ਨਿਕਲਦੀਆਂ ਨੇ, ਬਹੁਤ ਜ਼ਿਆਦਾ ਟਫ ਹੋ ਜਾਂਦਾ ਜਦੋਂ ਨਾ ਭਾਵੇਂ ਦੋ ਚਮਚੇ ਰਹਿ ਜਾਣ ਨਾ, ਉਹ ਐਂਡ ਤੇ ਨਹੀਂ ਖਾਧੇ ਜਾਂਦੇ ਕਈ ਵੇਲੇ। ਲੈ ਵੀ ਕੁੜੀ ਬਰੇਵ ਨਿਕਲੀ ਹੈ ਵੀ, ਬਸ ਖਾ ਗਈ ਵੀ ਪੂਰਾ। ਚੱਕ ਦੇ ਬਈ। ਲਾਸਟ ਬਾਈਟ ਰਹਿ ਗਈ ਹੈ ਜੀ,
ਬਿਲਕੁਲ ਨਹੀਂ ਛੱਡਣੀ, ਚੱਕ ਦੇ ਫੱਟੇ ਜਿਹੜੇ ਮਾੜੇ ਮੋਟੇ ਹੈਗੇ।
Finally last bite.
ਬਿਲਕੁਲ ਪਲੇਟ ਨੂੰ ਸਾਫ਼ ਕਰ ਲਿਆ।
ਲਓ ਜੀ, ਫਾਈਨਲੀ ਕੁੜੀ ਨੇ ਵਾਕਿਆ ਵੀ ਕਮਾਲ ਕਰਤੀ ਆ, ਹਾਰ ਨਹੀਂ ਮੰਨੀ, ਪੂਰੀ ਦੀ ਪੂਰੀ ਪਲੇਟ ਫਿਨਿਸ਼ ਕਰਤੀ। ਵਾਹ ਜੀ ਵਾਹ।
ਹਾਂਜੀ, ਕਿਹਦੇ ਕਿਵੇਂ ਲੱਗਾ ਚੈਲੰਜ, ਪਹਿਲਾਂ ਤਾਂ ਦੱਸੋ।
ਪਹਿਲਾਂ ਪਹਿਲਾਂ ਤਾਂ ਠੀਕ ਸੀ, ਬਾਅਦ 'ਚ ਔਖਾ ਸੀ।
ਓਕੇ, ਕਿੱਥੇ ਕੁ ਜਾ ਕੇ ਔਖਾ ਲੱਗਾ?
ਜਦੋਂ ਲਾਸਟ ਰਹਿ ਗਿਆ।
ਜਦੋਂ ਲਾਸਟ ਰਹਿ ਗਿਆ, ਪਰ ਫਾਈਨਲੀ ਤੁਸੀਂ ਫਿਨਿਸ਼ ਕਰ ਗਏ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਪਰ ਫਾਈਨਲੀ ਚੈਲੰਜ ਦੱਸੋ ਕਿਵੇਂ ਲੱਗਿਆ, ਕਿਵੇਂ ਐਕਸਾਈਟਮੈਂਟ ਸੀਗੀ?
ਹਾਂਜੀ, ਬਹੁਤ।
ਪਰ ਦੋ ਬੰਦੇ ਤੁਹਾਡੇ ਨਾਲ ਕੁਇਟ ਕਰ ਗਏ, ਤੁਹਾਡੇ ਨਾਲ ਮੁਕਾਬਲੇ ਵਾਲੇ ਬੰਦੇ ਚਾਹੀਦੇ ਦੋ ਤਿੰਨ ਨਾ ਖਾਣ ਲਈ ਜਿਹੜੇ ਹੋਣ। ਓਕੇ, ਤੇ ਫਾਈਨਲੀ ਪਹਿਲਾਂ ਇਸ ਤੋਂ ਪਹਿਲਾਂ ਕਿੰਨੇ ਕੁ ਨਿਊਡਲ ਜਿਹੜੇ ਤੁਸੀਂ ਅਜੇ ਤੱਕ ਖਾਧੇ ਸੀਗੇ, ਘੱਟੋ ਘੱਟ ਜਾਂ ਵੱਧ ਤੋਂ ਵੱਧ?
Half plate.
Half plate ਤੋਂ ਇਨਫ ਸੀ, ਇਸ ਤੋਂ ਬਾਅਦ ਨਹੀਂ ਕੋਈ ਵੀ?
ਨਹੀਂ।
ਓਕੇ, ਚੈਲੰਜ ਦੇ ਬਾਰੇ ਕੀ ਕਹੋਗੇ ਵੀ ਜਿਹੜੇ ਚੈਲੰਜ ਇੱਦਾਂ ਦੇ ਫੂਡ ਚੈਲੰਜ ਅਸੀਂ ਦੇ ਰਹੇ ਹਾਂ, ਕਿਵੇਂ ਦੇ ਆ, ਵੀ ਵਾਕਈ ਇੱਦਾਂ ਦੇ ਹੋਣੇ ਚਾਹੀਦੇ ਆ ਜਿਹਦੇ ਵਿੱਚ ਖਾਣਾ ਵੀ ਮਿਲਦਾ ਤੇ ਪੈਸੇ ਵੀ ਮਿਲਦੇ ਆ?
ਹਾਂਜੀ, ਹੋਣੇ ਚਾਹੀਦੇ ਆ।
ਓਕੇ, ਤੇ ਅੱਗੇ ਚੈਲੰਜ ਕਰੋਗੇ?
ਜ਼ਰੂਰ।
ਚਲੋ, thank you so much. ਤੇ ਸੋ ਸਟਾਰਟਿੰਗ ਸਾਡਾ ਦੂਜਾ ਵਿਨਰ ਵੀ ਸਾਨੂੰ ਮਿਲ ਚੁੱਕਿਆ ਹੈ। ਦੂਜੇ ਵਿਨਰ ਦੇ ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਪਾਰਟਿਸਿਪੇਟ ਕੀਤਾ। ਤੇ ਪਹਿਲਾਂ ਦੱਸੋ ਵੀ ਚੈਲੰਜ ਕਿਵੇਂ ਲੱਗਾ ਤੇ ਚੈਲੰਜ ਇਦਾਂ ਦੇ ਚੈਲੰਜਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪੰਜਾਬ ਦਾ ਪਹਿਲਾ ਪਹਿਲਾ YouTube channel ਆ ਜਿਹੜਾ ਖਾਣਾ ਵੀ ਦਿਖਵਾ ਰਿਹਾ ਤੇ ਪੈਸੇ ਵੀ ਦੇ ਰਿਹਾ।
ਬਹੁਤ ਵਧੀਆ ਲੱਗਿਆ।
ਜੀ।
ਇੱਦਾਂ ਦੇ ਚੈਲੰਜ ਹੋਣੇ ਚਾਹੀਦੇ ਆ।
ਓਕੇ, ਅਮਨ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਹਾਂਜੀ, ਮੈਂ ਇਹੀ ਕਹਿੰਦੀ ਹਾਂ ਕਿ ਇੱਦਾਂ ਦੇ ਚੈਲੰਜ ਜ਼ਰੂਰ ਰੱਖੋ ਤੁਸੀਂ।
ਹੂੰ
ਇਹ ਈਵਨ ਕਿ ਤੁਸੀਂ ਹਰ ਹਫਤੇ ਰੱਖੋ ਤਾਂ ਕਿ ਲੇਡੀਜ਼ ਇਕੱਠੀਆਂ ਹੋਣ, ਲੇਡੀਜ਼ ਨੂੰ ਵੀ ਪਤਾ ਲੱਗੇ ਕਿ ਸਾਡੇ ਲਈ ਕੁਛ ਨਾ ਕੁਛ ਜਿੱਤਣ ਦਾ ਮੌਕਾ ਹੈਗਾ ਆ, ਹੈ ਨਾ?
ਹੂੰ ਹੂੰ ਬਿਲਕੁਲ।
ਅਤੇ ਕਈ ਨਾਲੇ ਕੁਛ ਜਿਹੜੀਆਂ ਲੇਡੀਜ਼ ਘਰੇ ਬੈਠੀਆਂ ਹੋਈਆਂ ਵਾ, ਉਹਨਾਂ ਨੂੰ ਵੀ ਬਾਹਰ ਮੌਕਾ ਮਿਲੂਗਾ ਨਿ ਨਿਕਲਣ ਦਾ, ਫਰੈਂਡ ਸਰਕਲ ਬਣੂਗਾ, ਇੰਜੋਏ ਕਰਨਗੀਆਂ, ਖਾਣ ਪੀਣਗੀਆਂ, ਨਾਲੇ ਜਿੱਤਣਗੀਆਂ।
ਹੂੰ ਹੂੰ
ਹੋਰ ਕੀ ਚਾਹੀਦਾ ਵਾ ਲੇਡੀਜ਼ ਨੂੰ? ਥੋੜ੍ਹਾ ਜਿਹੜੀਆਂ ਅੰਦਰ ਬੈਠੀਆਂ ਬੈਠੀਆਂ ਕਈ ਲੇਡੀਜ਼ ਇੱਦਾਂ ਦੀਆਂ ਡਿਪਰੈਸ਼ਨ 'ਚ ਵੀ ਜਾਂਦੀਆਂ ਨੇ, ਹੈ ਨਾ?
ਬਿਲਕੁਲ ਬਿਲਕੁਲ। ਤੇ ਸੋ ਆਪਾਂ ਹੁਣ ਇਹਨਾਂ ਨੂੰ ਪੇਮੈਂਟ ਦੇ ਦਈਏ, ਹੈਨਾ?
ਸੋ ਉਹਨਾਂ ਨੂੰ। ਜੀ ਸਰ।
ਤੇ ਆਓ ਜੀ, ਆਪਣਾ ਸਕੈਨ ਕੋਡ ਦੇ ਦਿਓ ਮੈਨੂੰ। ਤੇ ਇਹਨਾਂ ਨੇ ਜਿੱਤਿਆ ਜੀ ਬਾਰਾਂ ਸੌ ਰੁਪਈਏ। ਤੇ ਵੀ ਜਦੋਂ ਤੁਹਾਡੇ ਅਕਾਊਂਟ 'ਚ ਪੈਸੇ ਆ ਗਏ, ਸਾਨੂੰ ਜ਼ਰੂਰ ਦੱਸ ਦਿਓ ਭਾਈ, ਹੈਨਾ, ਨਾਲ ਹੀ, ਕਿਉਂਕਿ ਉਸੇ ਟਾਈਮ ਹੀ ਅਸੀਂ ਪੇਮੈਂਟਾਂ ਟ੍ਰਾਂਸਫਰ ਹੋ ਚੁੱਕੀ ਹੈ ਜੀ। ਕੋਈ ਇਹ ਫੇਕ ਨਹੀਂ ਹੈ, ਕੋਈ ਕੁਛ ਨਹੀਂ, ਕਿਉਂਕਿ ਰੀਅਲ ਅਸੀਂ ਸ਼ੂਟ ਕਰ ਰਹੇ ਹਾਂ ਜੋ ਕਰ ਰਹੇ ਹਾਂ। ਪੇਮੈਂਟ ਆ ਚੁੱਕੀ ਤੁਹਾਨੂੰ? ਲਓ ਜੀ, ਮੈਡਮ ਨੂੰ ਨਾਲ ਹੀ ਮੈਸੇਜ ਆ ਚੁੱਕੇ ਨੇ। ਤੇ ਦੂਜੀ ਗੱਲ ਇਹ ਆ ਵੀ ਸਾਡਾ ਜਿਹੜਾ ਮੇਨ ਪਰਪਸ ਆ ਇਸ ਸ਼ੂਟ ਨੂੰ ਕਰਨ ਲਈ, ਕਿਉਂਕਿ ਸਾਡੇ ਕੋਲ ਜਿਹੜੇ ਸਾਡੇ ਸਪਾਂਸਰ ਸਾਨੂੰ ਪੈਸਾ ਦੇ ਰਹੇ ਆ, ਉਹਨਾਂ ਦਾ ਹੀ ਅਸੀਂ ਮੋਰੇ ਕੰਟਰੀਬਿਊਟ ਕਰ ਰਹੇ ਆ। ਪਰ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਅਸੀਂ ਉਸ ਲੋਕਾਂ ਦੇ ਨਾਲ ਉਸ ਲੋਕਾਂ ਦੀ ਮਦਦ ਨਹੀਂ ਕਰਦੇ ਜਿਹੜੇ ਸਿਰਫ ਪੈਸੇ ਕਹਿੰਦੇ ਸਾਡੀ ਹੈਲਪ ਕਰ ਦਿਓ, ਅਸੀਂ ਕੁਝ ਨਹੀਂ ਕਰਨਾ ਚਾਹੁੰਦੇ। ਅਸੀਂ ਉਸ ਲੋਕਾਂ ਦੀ ਮਦਦ ਕਰ ਰਹੇ ਹਾਂ ਜਿਹੜੇ ਲੋਕ ਕੁਝ ਕਰਨਾ ਚਾਹੁੰਦੇ ਆ, ਲੋਕ ਅੱਗੇ ਵਧਣਾ ਚਾਹੁੰਦੇ ਆ। ਕਿਉਂਕਿ ਮੈਨੂੰ ਪਹਿਲਾਂ ਇੱਕ ਕੁੜੀ ਦਾ ਫੋਨ ਆਇਆ, ਸਾਡੀ ਮਦਦ ਕਰ ਦਿਓ। ਬਈ ਅਸੀਂ ਐ- ਐਵੇਂ ਮਦਦ ਨਹੀਂ ਕਰਾਂਗੇ, ਤੁਸੀਂ ਚੈਲੰਜ ਕਰੋ, ਫੂਡ ਚੈਲੰਜ ਕਰੋ, ਜਿੱਤੋਂ ਤੁਸੀਂ, ਅਸੀਂ ਤੁਹਾਨੂੰ ਫ੍ਰੀ 'ਚ ਮਦਦ ਲੈਣ ਦੀ ਬਜਾਏ ਤੁਸੀਂ ਕੰਮ ਕਰੋ, ਕੰਮ ਕਰਕੇ ਤੁਸੀਂ ਪੈਸੇ ਕਮਾਓ। ਕਿਉਂਕਿ ਫੂਡ ਚੈਲੰਜ ਔਖੇ ਤਾਂ ਰੱਖੇ ਆ ਵੀ ਕਿਉਂਕਿ ਪਤਾ ਲੱਗੇ ਵੀ ਪੈਸੇ ਦੀ ਵੈਲਿਊ ਕੀ ਆ, ਕੀਮਤ ਕੀ ਆ। ਇਸ ਕਰਕੇ ਹੀ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਪਲੀਜ਼ ਤੁਸੀਂ ਕੰਮ ਨੂੰ ਕਦੀ ਹਾਰ ਨਾ ਮੰਨੋ, ਅੱਗੇ ਵਧੋ, ਅੱਗੇ ਵਧ ਕੇ ਆਪਣੇ ਮਾਪਿਆਂ ਦਾ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੋ। So thank you so much, ਧੰਨਵਾਦ।
Thank you.